ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਮਸਾਲਾ ਚਾਪ। ਇਹ ਮਸਾਲਾ ਚਾਪ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ। ਮਸਾਲਾ ਚਾਪ ਬਣਾਵਾਂਗੇ, ਇਹਦੇ ਲਈ ਅਸੀਂ ਪੈਕਟ ਦੇ ਵਿੱਚ ਹੀ ਲੈ ਕੇ ਆਏ ਹਾਂ ਬਾਜ਼ਾਰ ਤੋਂ ਮਸਾਲਾ ਚਾਪ। ਇਹਨੂੰ ਮਸਾਲਾ ਲੱਗਾ ਹੋਇਆ ਵਾ। ਅਸੀਂ ਇਹਨੂੰ ਫਰੀਜ਼ਰ ਦੇ ਵਿੱਚ ਸਟੋਰ ਕਰਕੇ ਰੱਖਿਆ ਸੀ, ਉਹਦੇ ਕਰਕੇ ਇਹਦੇ ਵਿੱਚ ਬਰਫ਼ ਜੰਮੀ ਹੋਈ ਆ। ਇਹ ਮਸਾਲਾ ਚਾਪ ਆ, ਇਹ ਮਸਾਲਾ ਪਿੱਛੋਂ ਹੀ ਲੱਗਾ ਆਇਆ ਵਾ ਸੀ। ਜਦੋਂ ਲਿਆਂਦੀਆਂ ਸੀ ਚਾਪਾਂ, ਇਹ ਨਾਲ ਹੀ ਮਸਾਲਾ ਇਹਦੇ ਲੱਗਾ ਹੋਇਆ ਸੀ। ਇਹਨੂੰ ਅਸੀਂ ਫਰੀਜ਼ਰ ਚੋਂ ਕੱਢ ਕੇ ਅੱਧੇ ਕੁ ਘੰਟੇ ਵਾਸਤੇ ਅਸੀਂ ਰੱਖ ਲਿਆ ਸੀ। ਹੁਣ ਅਸੀਂ ਇਹਨੂੰ ਸਾਰੀਆਂ ਸਟਿੱਕਾਂ ਨੂੰ ਅਲੱਗ-ਅਲੱਗ ਕਰ ਲਿਆ। ਹੁਣ ਅਸੀਂ ਇਹਨੂੰ ਫਰਾਈ ਕਰਾਂਗੇ। ਤੇਲ ਅਸੀਂ ਸਰੋਂ ਦਾ ਲਿਆ ਵਾ, ਤੁਸੀਂ ਇਹਦੀ ਜਗ੍ਹਾ ਤੇ ਹੋਰ ਵੀ ਕੋਈ ਤੇਲ ਲੈ ਸਕਦੇ ਜੀ। ਇਹਨੂੰ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹੁਣ ਅਸੀਂ ਨਾਲ ਦੀ ਨਾਲ ਇਹਦੇ ਵਿੱਚ ਸਟਿੱਕਾਂ ਪਾ ਦਿੰਦੇ ਹਾਂ। ਇਹ ਜਿਹੜੀਆਂ ਚਾਪਾਂ ਦੀਆਂ ਜਿਹੜੀਆਂ ਸਟਿੱਕਾਂ ਵਾ, ਇਹ ਫਰਿੱਜ ਵਿੱਚੋਂ ਕੱਢੀਆਂ ਵਾ, ਇਹ ਕਾਫੀ ਠੰਡੀਆਂ ਵਾ। ਜਦੋਂ ਅਸੀਂ ਇਹਨੂੰ ਤੇਲ ਦੇ ਵਿੱਚ ਪਾਉਣਾ ਤੇ ਤੇਲ ਨੇ ਠੰਡਾ ਹੋ ਜਾਣਾ। ਥੋੜੀ ਦੇਰ ਅਸੀਂ ਹਾਈ ਫਲੇਮ ਹੀ ਰੱਖਾਂਗੇ। ਇਹਨਾਂ ਦੇ ਸਾਈਡਾਂ ਬਦਲ ਲੈਂਦੇ ਹਾਂ। ਚਾਪਾਂ ਨੂੰ ਅਸੀਂ ਫਰਾਈ ਕਰ ਲਿਆ ਵਾ, ਹੁਣ ਅਸੀਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਚਾਪਾਂ ਨੂੰ ਅਸੀਂ ਫਰਾਈ ਕਰ ਲਿਆ ਵਾ, ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਚਾਪਾਂ ਨੂੰ ਫਰਾਈ ਕਰ ਲਿਆ ਵਾ, ਹੁਣ ਅਸੀਂ ਇਹਦੇ ਵਿੱਚ ਜਿਹੜੀਆਂ ਇਹਦੀ ਸਟਿੱਕਾਂ ਵਾ ਇਹਨਾਂ ਨੂੰ ਬਾਹਰ ਕੱਢਾਂਗੇ। ਹੌਲੀ ਜਿਹੀ ਅਸੀਂ ਫੜ ਕੇ ਇਹਦੇ ਵਿੱਚ ਬੜੇ ਆਰਾਮ ਨਾਲ ਵੇਖੋ ਸਟਿੱਕ ਬਾਹਰ ਆ ਗਈ। ਸਾਰੀਆਂ ਸਟਿੱਕਾਂ ਅਸੀਂ ਇਹਦੇ ਵਿੱਚੋਂ ਬਾਹਰ ਕੱਢ ਲੈਂਦੇ ਹਾਂ। ਸਾਰੀਆਂ ਸਟਿੱਕਾਂ ਨੂੰ ਅਸੀਂ ਬਾਹਰ ਕੱਢ ਲਿਆ ਇਹਦੇ ਵਿੱਚੋਂ। ਸਟਿੱਕਾਂ ਨੂੰ ਬਾਹਰ ਕੱਢਣ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਕੱਟ ਲਾਂਗੇ। ਪੀਸ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਜੇ, ਵੱਡੇ ਜਾਂ ਛੋਟੇ। ਚਾਪਾਂ ਦੀ ਅਸੀਂ ਕਟਾਈ ਕਰ ਲਈ ਆ। ਅਸੀਂ ਨਾ ਜ਼ਿਆਦਾ ਛੋਟੇ ਨਾ ਜ਼ਿਆਦਾ ਵੱਡੇ ਪੀਸ ਰੱਖੇ ਆ। ਹੁਣ ਅਸੀਂ ਇਹਨਾਂ ਨੂੰ ਮੈਰੀਨੇਟ ਕਰ ਲਾਂਗੇ। ਅਸੀਂ ਦੋ ਚਮਚੇ ਯੋਗਰਟ ਦੇ ਪਾਏ ਆ ਤੇ ਇੱਕ ਚਮਚਾ ਮਲਾਈ ਦਾ ਲਿਆ ਵਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇੱਕ ਤੋਂ ਦੋ ਚਮਚੇ ਓਲੀਵ ਆਇਲ ਪਾ ਲਾਂਗੇ। ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਹੋ ਜਾਂਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੁਹਾਡੇ ਕੋਲ ਕਰੀਮ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਜੀ। ਅਸੀਂ ਕਰੀਮ ਦੀ ਜਗ੍ਹਾ ਤੇ ਮਲਾਈ ਦੀ ਵਰਤੋਂ ਕੀਤੀ ਹੈ।
ਕਸ਼ਮੀਰੀ ਦੇਗੀ ਲਾਲ ਮਿਰਚ ਪਹਿਲੋਂ ਵੀ ਪਾਈ ਹੋਈ ਸੀ ਚਾਪਾਂ ਦੇ ਵਿੱਚ, ਇਸ ਕਰਕੇ ਅਸੀਂ ਅੱਧਾ ਕੁ ਚਮਚਾ ਕਸ਼ਮੀਰੀ ਦੇਗੀ ਲਾਲ ਮਿਰਚ ਦਾ ਪਾਵਾਂਗੇ। ਥੋੜਾ ਜਿਹਾ ਚਾਟ ਮਸਾਲਾ ਅੱਧਾ ਕੁ ਚਮਚਾ। ਕਸੂਰੀ ਮੇਥੀ, ਇਹਨੂੰ ਅਸੀਂ ਤਵੇ ਤੇ ਸੇਕ ਲਿਆ ਸੀ, ਇਹਨੂੰ ਹੱਥਾਂ ਦੇ ਨਾਲ ਕ੍ਰਸ਼ ਕਰਕੇ ਵੀ ਪਾ ਲੈਂਦੇ ਇਹਦੇ ਵਿੱਚ। ਸੁੱਕੇ ਪੁਦੀਨੇ ਦੀਆਂ ਪੱਤੀਆਂ ਵਾ, ਇਹਨਾਂ ਨੂੰ ਵੀ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾ ਲਈਏ। ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦੇ ਨਾਲ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ, ਕਿਉਂਕਿ ਨਮਕ ਪਹਿਲਾਂ ਵੀ ਚਾਪਾਂ ਨੂੰ ਲੱਗਾ ਹੋਇਆ, ਇਸ ਕਰਕੇ ਅਸੀਂ ਥੋੜਾ ਹੀ ਨਮਕ ਪਾਵਾਂਗੇ। ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ, ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਇੱਕ ਸ਼ਿਮਲਾ ਮਿਰਚ ਲਈ ਆ ਤੇ ਇੱਕ ਟਮਾਟਰ ਲਿਆ। ਟਮਾਟਰ ਦੇ ਬੀਜ ਅਸੀਂ ਵਿੱਚੋਂ ਕੱਢ ਲਏ ਆ ਤੇ ਸ਼ਿਮਲਾ ਮਿਰਚਾਂ ਦੇ ਵੀ ਬੀਜ ਕੱਢ ਲਏ ਸੀ, ਤੇ ਅਸੀਂ ਇਹਨੂੰ ਇਸ ਤਰ੍ਹਾਂ ਕੱਟਿਆ ਮੋਟਾ ਮੋਟਾ, ਇਹਨਾਂ ਨੂੰ ਵਿੱਚ ਮਿਕਸ ਕਰ ਲੈਂਦੇ ਹਾਂ। ਇੱਕ ਪਿਆਜ਼ ਕੱਟਿਆ ਮੋਟੀ ਸਾਈਡ ਤੋਂ, ਇਹਨੂੰ ਵੀ ਮਿਕਸ ਕਰ ਲੈਂਦੇ ਹਾਂ। ਨਾਲ ਹੀ ਅਸੀਂ ਇਹਦੇ ਹੁਣ ਜਿਹੜੀਆਂ ਚਾਪਾਂ ਵਾ, ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਮੈਰੀਨੇਟ ਅਸੀਂ ਇਹਨੂੰ ਕਰ ਲਿਆ ਵਾ। ਹੁਣ ਅਸੀਂ ਅੱਧੇ ਕੁ ਘੰਟੇ ਵਾਸਤੇ ਇਸੇ ਤਰ੍ਹਾਂ ਰੱਖ ਲੈਂਦੇ ਹਾਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦਾ ਫਲੇਵਰ ਜਿਹੜਾ ਵਾ ਇੱਕ ਦੂਜੇ ਦੇ ਵਿੱਚ ਆ ਜਾਵੇ ਤੇ ਚੰਗੀ ਤਰ੍ਹਾਂ ਮਿਕਸ ਅਪ ਹੋ ਜਾਵੇ। ਜਦੋਂ ਤੱਕ ਇਹਨੂੰ ਮੈਰੀਨੇਟ ਹੁੰਦਾ ਵਾ, ਉਦੋਂ ਤੱਕ ਅਸੀਂ ਹਰੇ ਧਨੀਏ ਦੀ ਚਟਨੀ ਬਣਾ ਲੈਂਦੇ ਹਾਂ ਚਾਪਾਂ ਦੇ ਨਾਲ ਖਾਣ ਵਾਲੀ। ਦੋ ਚਮਚੇ ਦਹੀਂ ਦੇ ਪਾ ਲਾਂਗੇ, ਕਸ਼ਮੀਰੀ ਦੇਗੀ ਲਾਲ ਮਿਰਚ, ਥੋੜਾ ਜਿਹਾ ਚਾਟ ਮਸਾਲਾ, ਬਿਲਕੁਲ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਦੋਂ ਅਸੀਂ ਧਨੀਏ ਦੀ ਹਰੇ ਧਨੀਏ ਦੀ ਚਟਨੀ ਬਣਾਈ ਸੀ, ਉਦੋਂ ਨਾਲ ਹੀ ਅਸੀਂ ਮੈਲਨ ਸੀਡ ਵੀ ਇਹਦੇ ਵਿੱਚ ਪਾ ਲਏ ਸੀ। ਤੁਸੀਂ ਉਹਦੀ ਜਗ੍ਹਾ ਤੇ ਕਾਜੂ ਵੀ ਪਾ ਸਕਦੇ ਹੋ। ਆਹ ਵੇਖੋ, ਬਾਜ਼ਾਰ ਵਰਗੀ ਚਟਨੀ ਬਣ ਕੇ ਸਾਡੀ ਤਿਆਰ ਹੈ। ਹਰੀ ਚਟਨੀ ਬਣ ਕੇ ਸਾਡੀ ਤਿਆਰ ਹੈ। ਹੁਣ ਅਸੀਂ ਬਰੀਕ ਬਰੀਕ ਪਿਆਜ਼ ਕੱਟ ਲਿਆ ਵਾ। ਤੁਸੀਂ ਬਰੀਕ ਤੁਸੀਂ ਪਿਆਜ਼ ਦੇ ਲੱਛੇ ਵੀ ਬਣਾ ਸਕਦੇ ਜੇ ਗੋਲ ਗੋਲ ਕੱਟ ਕੇ। ਅਸੀਂ ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਲਿਆ। ਦੇਗੀ ਲਾਲ ਮਿਰਚ, ਚਾਟ ਮਸਾਲਾ, ਨਮਕ ਅਸੀਂ ਹਲਕਾ ਜਿਹਾ ਪਾਵਾਂਗੇ, ਕਿਉਂਕਿ ਨਮਕ ਜਿਹੜਾ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਪਾਇਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਥੋੜਾ ਜਿਹਾ ਅਸੀਂ ਨਿੰਬੂ ਨਿਚੋੜ ਲੈਂਦੇ, ਇਹਦੇ ਨਾਲ ਪਿਆਜ਼ ਦਾ ਟੇਸਟ ਬਹੁਤ ਵਧੀਆ ਹੋ ਜਾਏਗਾ। ਇਹਨੂੰ ਸਾਰਿਆਂ ਨੂੰ ਮਿਕਸ ਕਰ ਲੈਂਦੇ। ਪਿਆਜ਼ ਤੇ ਚਟਨੀ ਸਾਡੀ ਬਣ ਕੇ ਤਿਆਰ ਆ। ਗ੍ਰਿਲ ਕਰਨ ਤੋਂ ਪਹਿਲਾਂ ਅਸੀਂ ਇਹਨੂੰ ਸਮੋਕ ਕਰ ਲੈਂਦੇ ਹਾਂ। ਦੀਵੇ ਦੇ ਵਿੱਚ ਅਸੀਂ ਇੱਕ ਕੋਲਾ ਪਾ ਲਿਆ, ਇਹਨੂੰ ਇਹਦੇ ਵਿੱਚ ਰੱਖ ਲੈਂਦੇ।
ਇਹ ਕੋਲੇ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਕੇ ਤੇ ਲਾਲ ਕਰ ਲਿਆ ਸੀ। ਇਹਦੇ ਉੱਪਰ ਥੋੜਾ ਜਿਹਾ ਘਿਓ ਪਾਵਾਂਗੇ। ਆ ਤੁਸੀਂ ਵੇਖ ਸਕਦੇ ਜੇ, ਇਹਨੂੰ ਉੱਪਰੋਂ ਅਸੀਂ ਕਵਰ ਕਰ ਦਾਂਗੇ। ਪੰਜ ਕੁ ਮਿੰਟ ਅਸੀਂ ਇਸੇ ਤਰ੍ਹਾਂ ਰੱਖ ਲੈਂਦੇ ਹਾਂ। ਸਮੋਕ ਅਸੀਂ ਕਰ ਲਿਆ ਵਾ, ਹੁਣ ਅਸੀਂ ਇਹਨੂੰ ਦੀਵੇ ਨੂੰ ਬਾਹਰ ਫੜ ਕੇ ਰੱਖ ਲੈਂਦੇ। ਬਹੁਤ ਵਧੀਆ ਫਲੇਵਰ ਆ ਗਿਆ ਇਹਦੇ ਵਿੱਚ। ਹੁਣ ਅਸੀਂ ਇੱਕ ਸਟੈਂਡ ਲਿਆ ਵਾ ਜਾਲੀ ਵਾਲਾ, ਇਹਦੇ ਉੱਪਰ ਅਸੀਂ ਇਸ ਤਰ੍ਹਾਂ ਸ਼ਿਮਲਾ ਮਿਰਚ ਤੇ ਚਾਪ ਤੇ ਪਿਆਜ਼ ਤੇ ਟਮਾਟਰ, ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਉੱਪਰ ਰੱਖ ਲੈਂਦੇ ਹਾਂ। ਚਾਲੂ ਕਰ ਲਿਆ ਵਾ, ਇਹਦੇ ਉੱਪਰ ਅਸੀਂ ਹਲਕਾ ਹਲਕਾ ਸੇਕ ਲਵਾ ਲਾਂਗੇ। ਤੁਸੀਂ ਵੇਖ ਸਕਦੇ ਜੇ ਤੰਦੂਰੀ ਜਿਸ ਤਰ੍ਹਾਂ ਚਾਪਾਂ ਬਣਦੀਆਂ ਉਸੇ ਤਰੀਕੇ ਨਾਲ ਇਹ ਬਣ ਰਹੀਆਂ ਵਾ। ਇਹਨਾਂ ਦਾ ਵੇਖ ਲਓ ਕਲਰ ਚੇਂਜ ਹੋ ਗਿਆ। ਹਲਕਾ ਹਲਕਾ ਅਸੀਂ ਸੇਕ ਲਵਾਵਾਂਗੇ। ਸਾਡੇ ਕੋਲ ਉਹ ਸਟੈਂਡ ਨਹੀਂ ਹੈਗਾ ਤੇ ਅਸੀਂ ਲੋਹੇ ਦੀ ਸਟਿੱਕ ਲੈ ਲੈਂਦੇ ਇੱਕ, ਉਹਦੇ ਵਿੱਚ ਅਸੀਂ ਇਹਨਾਂ ਨੂੰ ਲਾ ਲਾਂਗੇ। ਇਸ ਤਰ੍ਹਾਂ ਪਿਆਜ਼ ਲਾ ਲਾਂਗੇ, ਸ਼ਿਮਲਾ ਮਿਰਚ ਵੀ ਲਾ ਲਾਂਗੇ। ਇਹਨਾਂ ਨੂੰ ਅਸੀਂ ਸਟਿੱਕ ਦੇ ਵਿੱਚ ਇਸ ਤਰ੍ਹਾਂ ਪਰੋ, ਸਟਿੱਕ ਦੇ ਉੱਪਰ ਅਸੀਂ ਲਾ ਲਿਆ ਵਾ। ਹੁਣ ਅਸੀਂ ਤੇ ਸਟਿੱਕ ਨੂੰ ਇਸ ਤਰ੍ਹਾਂ ਫੜ ਕੇ ਤੇ ਹਲਕਾ ਹਲਕਾ ਅਸੀਂ ਸੇਕ ਲਵਾ ਲਾਂਗੇ, ਜਿਸ ਤਰ੍ਹਾਂ ਤੰਦੂਰ ਦੇ ਵਿੱਚ ਉੱਪਰੋਂ ਸਿੱਕੀਆਂ ਹੁੰਦੀਆਂ ਹਲਕੀਆਂ ਹਲਕੀਆਂ, ਕਿਉਂਕਿ ਪਹਿਲਾਂ ਅਸੀਂ ਇਹਨਾਂ ਨੂੰ ਡੀਪ ਫਰਾਈ ਕੀਤਾ ਵਾ ਚਾਪਾਂ ਨੂੰ ਤੇ ਚਾਪਾਂ ਸਾਡੀਆਂ ਪੱਕੀਆਂ ਹੋਈਆਂ ਨੇ। ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ। ਇਹਨਾਂ ਨੂੰ ਅਸੀਂ ਜ਼ਿਆਦਾ ਸੇਕ ਨਹੀਂ ਲਵਾਉਣਾ, ਹਲਕਾ ਜਿਹਾ ਹੀ ਕਰਨਾ, ਇੱਕ ਫਲੇਵਰ ਹੀ ਦੇਣਾ ਅਸੀਂ ਇਹਨੂੰ। ਹੁਣ ਅਸੀਂ ਇਹਨੂੰ ਸਟਿੱਕ ਦੇ ਉੱਪਰੋਂ ਲਾ ਲੈਂਦੇ। ਬਾਕੀ ਦੀਆਂ ਚਾਪਾਂ ਨੂੰ ਵੀ ਅਸੀਂ ਸਟਿੱਕਾਂ ਦੇ ਵਿੱਚ ਲਾ ਲਿਆ ਸੀ ਤੇ ਉਹਨਾਂ ਨੂੰ ਵੀ ਅਸੀਂ ਹਲਕਾ ਹਲਕਾ ਫਰਾਈ ਕਰ ਲੈਂਦੇ ਇਸ ਤਰ੍ਹਾਂ, ਕਿਉਂਕਿ ਇਹਦੀ ਤੰਦੂਰੀ ਫਲੇਵਰ ਆ ਜਾਏਗਾ। ਚਾਪਾਂ ਨੂੰ ਅਸੀਂ ਗ੍ਰਿਲ ਕਰ ਲਿਆ ਵਾ। ਹੁਣ ਅਸੀਂ ਥੋੜਾ ਜਿਹਾ ਬਟਰ ਲੈ ਕੇ ਤੇ ਇਹਦੇ ਉੱਪਰ ਚਾਪਾਂ ਤੇ ਲਾ ਦਿੰਨੇ, ਕਿਉਂਕਿ ਚਾਪਾਂ ਜਿਹੜੀਆਂ ਨਰਮ ਰਹਿਣ ਸਾਡੀਆਂ। ਇਹਨਾਂ ਨੂੰ ਅਸੀਂ ਥਾਲੀ ਦੇ ਉੱਪਰ ਰੱਖਿਆ ਕਿ ਥੱਲੇ ਨਾ ਲੱਗਣ ਕੇ, ਕਿਉਂਕਿ ਚਾਪਾਂ ਗਰਮ ਸੀ, ਇਹਦੇ ਨਾਲ ਇਹਦੇ ਵਿੱਚ ਪਸੀਨਾ ਆ ਜਾਣਾ ਸੀ ਵਿੱਚ ਇਹਦੇ। ਬਹੁਤ ਹੀ ਵਧੀਆ ਸਾਡੀਆਂ ਚਾਪਾਂ ਬਣੀਆਂ, ਬਿਲਕੁਲ ਰੈਸਟੋਰੈਂਟ ਸਟਾਈਲ ਬਣੀਆਂ ਚਾਪਾਂ। ਪੰਜ ਕੁ ਮਿੰਟ ਤੱਕ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਰੱਖਿਆ ਸੀ। ਹੁਣ ਅਸੀਂ ਇੱਕ ਡੂੰਘਾ ਲੈਨੇ ਆ। ਡੂੰਘੇ ਦੇ ਵਿੱਚ ਅਸੀਂ ਚਾਪਾਂ ਪਾਈਆਂ ਵਾ। ਆ ਵੇਖੋ, ਸਾਰੀਆਂ ਚਾਪਾਂ ਨੂੰ ਅਸੀਂ ਡੂੰਘੇ ਦੇ ਵਿੱਚ ਪਾ ਲਿਆ। ਅਸੀਂ ਇੱਕ ਡੂੰਘੇ ਵਿੱਚ ਪਾ ਲਿਆ ਵਾ। ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ। ਪਿਆਜ਼ ਦੇ ਜਿਹੜੇ ਅਸੀਂ ਲੱਛੇ ਬਣਾਏ ਆ ਉਹਨਾਂ ਨੂੰ ਪਾ ਲੈਣੇ ਉੱਪਰ ਇਹਦੇ।
ਮਲਾਈ ਦੀ ਅਸੀਂ ਕਰੀਮ ਬਣਾਈ ਹੈ, ਉਹ ਇਹਦੇ ਉੱਪਰ ਪਾਵਾਂਗੇ। ਥੋੜਾ ਜਿਹਾ ਨਿੰਬੂ ਦਾ ਟੁਕੜਾ ਲਿਆ ਅੱਧਾ, ਅਸੀਂ ਇਹਨੂੰ ਉਹਦੇ ਉੱਪਰ ਪਾ ਲਾਂਗੇ। ਸਾਰੀ ਚਾਪਾਂ ਨੂੰ ਅਸੀਂ ਮਿਕਸ ਕਰ ਲੈਂਦੇ। ਮਸਾਲਾ ਚਾਪ ਬਣ ਕੇ ਸਾਡੀ ਤਿਆਰ ਹੈ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ। ਬਹੁਤ ਹੀ ਵਧੀਆ ਮਸਾਲਾ ਚਾਪ ਬਣ ਕੇ ਤਿਆਰ ਹੋਈ ਹੈ। ਮਸਾਲਾ ਚਾਪ ਨੂੰ ਅਸੀਂ ਸਰਵ ਕਰ ਲੈਂਦੇ ਹਾਂ। ਇੱਕ ਪਲੇਟ ਲੈ ਲੈਂਦੇ ਹਾਂ। ਧਨੀਏ ਦੀ ਅਸੀਂ ਜਿਹੜੀ ਚਟਨੀ ਬਣਾਈ ਆ, ਉਹ ਪਾਵਾਂਗੇ। ਥੋੜੀ ਜਿਹੀ ਅਸੀਂ ਕਰੀਮ ਪਾ ਲਾਂਗੇ। ਬਹੁਤ ਹੀ ਵਧੀਆ ਸਾਡੀ ਸੋਇਆ ਚਾਪ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।